ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਅੱਜ ਦੀ ਜਿਹੜੀ ਕ੍ਰਾਈਮ ਸਟੋਰੀ ਹੈਗੀ, ਉਹ ਰਣਜੀਤ ਸਿੰਘ ਦੀ ਹੈ, ਜਿਹੜਾ ਕਿ 25 ਸਾਲ ਦਾ ਯੁਵਕ ਹੁੰਦਾ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਇਲਾਕੇ ਵਿੱਚ ਰਹਿ ਰਿਹਾ ਹੁੰਦਾ ਹੈ ਤੇ ਉਹ ਕੀ ਵਧੀਆ ਹੁੰਦਾ ਹੈ ਕਿ ਆਪਦਾ ਨਾ ਕੋਈ ਨਾ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਹੁੰਦਾ ਆਪਣੀ ਜ਼ਿੰਦਗੀ ਵਿੱਚ ਕਿ ਹਾਂ, ਕੁਛ ਨਾ ਕੁਛ ਹਾਸਲ ਕਰ ਲਵੇ। ਉਹ ਇਸੇ ਕਮਾਈ ਕਰਨਾ ਚਾਹੁੰਦਾ ਹੁੰਦਾ ਹੈ ਤੇ ਜਿਸ ਦਾ ਉਹਨੂੰ ਕੋਈ ਰਸਤਾ ਨਹੀਂ ਦਿਸਦਾ। ਫਿਰ ਉਹ ਕੀ ਇੱਕ ਉਹਦੀ ਮੁਲਾਕਾਤ ਹੁੰਦੀ ਹੈ ਸੁਖਵਿੰਦਰ ਸਿੰਘ ਬੰਦੇ ਨਾਲ, ਠੀਕ ਹੈ, ਜਿਹੜਾ ਕਿ ਕੈਨੇਡਾ ਗਿਆ ਹੁੰਦਾ ਹੈ ਤੇ ਉਹਨੂੰ ਕੀ ਨਾ ਕਹਿ ਦਿੰਦਾ ਕਿ ਤੇਰਾ ਆਪਾਂ ਨਾ ਤੂੰ ਆਪਣਾ ਵੀਜ਼ਾ ਲਵਾ ਲਾ। ਉਹਨੂੰ ਆਪਦਾ ਉਜਵਲ ਭਵਿੱਖ ਦਿੰਦਾ ਕੈਨੇਡਾ ਦੇ ਵਿੱਚ। ਜਿਹੜਾ ਰਣਜੀਤ ਸਿੰਘ ਹੁੰਦਾ ਹੈ ਤੇ ਉਹ ਸੁਖਵਿੰਦਰ ਸਿੰਘ ਨਾਲ ਗੱਲਬਾਤ ਕਰਕੇ ਤੇ ਉਹ ਕੈਨੇਡਾ ਚਲਾ ਜਾਂਦਾ ਹੈ, ਕਿਉਂਕਿ ਉਹ ਕਾਫੀ ਪੁਰਾਣਾ ਗਿਆ ਹੁੰਦਾ ਹੈ। ਸੁਖਵਿੰਦਰ ਸਿੰਘ 1981 ਵਿੱਚ ਉੱਥੇ ਗਿਆ ਹੁੰਦਾ ਹੈ, ਠੀਕ ਹੈ। ਫਿਰ ਉਹ ਉੱਥੇ ਜਾ ਕੇ ਤੇ ਆਪਦਾ ਉਹਦਾ ਕੰਮ ਹੁੰਦਾ ਉੱਧਰ ਕਿ ਬਾਹਰ ਆ। ਪਹਿਲਾਂ ਉਹ ਕਾਫੀ ਕਿੱਤੇ ਕਰਦਾ ਹੈ, ਬਹੁਤ ਹੀ ਜ਼ਿਆਦਾ ਹੈ ਨਾ ਕਿ ਛੋਟੀਆਂ ਮੋਟੀਆਂ ਜੋਬ ਕਰਦਾ ਹੈ। ਉੱਧਰ ਜਾ ਕੇ ਬਹੁਤ ਧੱਕੇ ਖਾਂਦਾ ਨਾ ਤੇ ਕਾਫੀ ਜ਼ਿਆਦਾ ਕੋਸ਼ਿਸ਼ਾਂ ਤੋਂ ਬਾਅਦ, ਕਾਫੀ ਜ਼ਿਆਦਾ ਕੰਮ ਕਰਨ ਤੋਂ ਬਾਅਦ ਉਹ ਇੱਕ ਕੰਮ ਕਰਦਾ ਹੈ ਕਿ ਗੱਡੀਆਂ ਦਾ ਵਪਾਰ ਕਰਦਾ ਹੈ, ਕਿ ਪੁਰਾਣੀਆਂ ਗੱਡੀਆਂ ਲੈ ਕੇ ਤੇ ਅੱਗੇ ਵੇਚਦਾ ਹੈ ਤੇ ਉਹ ਕੰਮ ਵਿੱਚ ਉਹ ਸਫਲ ਹੁੰਦਾ ਹੈ ਕਿ ਉਹਦਾ ਬਹੁਤ ਵਧੀਆ ਕੰਮ ਕਾਰ ਹੁੰਦਾ ਹੈ। ਤੇ ਜਦੋਂ ਉਹ ਰਣਜੀਤ ਸਿੰਘ ਸੁਖਵਿੰਦਰ ਸਿੰਘ ਨੂੰ ਮਿਲਦਾ ਹੈ ਤੇ ਉਹਨੂੰ ਵੀ ਆਪਦਾ ਵਧੀਆ ਭਵਿੱਖ ਅੱਗੇ ਦੀਂਹਦਾ ਹੈ ਤੇ ਉਹ ਵੀ ਆਪਣਾ ਕੈਨੇਡਾ ਜਾਣ ਚਾਹੁੰਦਾ ਹੈ ਤੇ ਉਹ ਸੁਖਵਿੰਦਰ ਸਿੰਘ ਦੇ ਰਾਹੀਂ ਹੀ ਕੈਨੇਡਾ ਜਾਂਦਾ ਹੈ। ਉਹ ਆਪਦੀ ਨਵੀਂ ਵਿਆਹੁਤਾ, ਉਹਦੀ ਜਿਹੜੀ ਵਾਈਫ ਹੁੰਦੀ ਹੈ, ਉਹਨੂੰ ਲੈ ਕੇ ਕੈਨੇਡਾ ਪਹੁੰਚ ਜਾਂਦਾ ਹੈ ਸੁਖਵਿੰਦਰ ਸਿੰਘ ਦੇ ਕੋਲ। ਸੁਖਵਿੰਦਰ ਸਿੰਘ ਹੀ ਉਹਦੇ ਰਹਿਣ ਰੂਹਣ ਦਾ ਸਾਰਾ ਪ੍ਰਬੰਧ ਉਹ ਹੀ ਕਰਦਾ ਹੈ ਤੇ ਪੈਸਾ ਤਾਂ ਰਣਜੀਤ ਸਿੰਘ ਦਾ ਹੀ ਲੱਗਾ ਹੁੰਦਾ ਹੈ ਤੇ ਸੁਖਵਿੰਦਰ ਸਿੰਘ ਬਾਕੀ ਉਹਦੀ ਸਾਰਾ ਨਾ ਹੈਲਪ ਕਰ ਦਿੰਦਾ ਤੇ ਉੱਧਰ ਜਾ ਕੇ ਉਹਦਾ ਪਾਰਟਨਰ ਬਣ ਜਾਂਦਾ ਕਿ ਗੱਡੀਆਂ ਲਿਆਉਣ ਵਿੱਚ ਤੇ ਉਹਦਾ ਪਾਰਟਨਰ ਬਣ ਜਾਂਦਾ ਤੇ ਫਿਰ ਉਹਨਾਂ ਦਾ ਬਹੁਤ ਵਧੀਆ ਕੰਮ ਚੱਲਣ ਲੱਗ ਪੈਂਦਾ ਦੋਵਾਂ ਜਾਣਿਆਂ ਦਾ। ਫਿਰ ਉਹ ਸੋਚਦੇ ਨੇ ਕਿ ਚੱਲ ਹੁਣ ਹੈ ਨਾ ਕਿ ਕੰਮ ਤਾਂ ਆਪਣਾ ਵਧੀਆ ਚੱਲਦਾ ਪਿਆ ਤੇ ਇਹ ਉਹ ਦੋਵੇਂ ਜਾਣੇ ਸੋਚਦੇ ਨੇ ਕਿ ਹਾਂ ਕਿ ਆਪਾਂ ਬੀਮਾ ਕਰਵਾਉਣੇ ਆ। ਉਹ ਆ ਕਿ ਜੇ ਕਿਸੇ ਇੱਕ ਜਣੇ ਦੀ ਮੌਤ ਹੋ ਜਾਂਦੀ ਹੈ ਕਿ ਦੂਸਰੇ ਜਾਣੇ ਨੂੰ ਕੱਲ੍ਹ ਨੂੰ ਔਖਾ ਨਾ ਹੋਵੇ, ਉਹਨੂੰ ਬੀਮਾ ਮਿਲ ਜੇਗਾ। ਉਹ ਇਸ ਤਰ੍ਹਾਂ ਹੀ ਕਰਦੇ ਨੇ, ਉਹ ਆਪਦਾ ਬੀਮਾ ਕਰਵਾਉਂਦੇ ਨੇ, ਠੀਕ ਹੈ। ਉਹ ਬੀਮਾ ਕਰਵਾਉਂਦੇ ਆ। ਉਹ ਬੀਮਾ ਇਸ ਤਰ੍ਹਾਂ ਹੁੰਦਾ ਹੈ ਕਿ ਜੇ ਇੱਕ ਜਣੇ ਨੂੰ ਕਿਸੇ ਵੀ ਤਰ੍ਹਾਂ ਉਹਦੀ ਮੌਤ ਹੋ ਜਾਂਦੀ ਹੈ, ਜੇਕਰ ਤਾਂ ਉਹਦੀ ਮੌਤ ਹੋ ਜਾਂਦੀ, ਉਹ ਬੀਮਾ ਉਹਨਾਂ ਨੂੰ ਡਬਲ ਹੋ ਕੇ ਮਿਲਦਾ ਹੈ ਤੇ ਉਹ ਜੇ ਉਹ ਤਾਂ ਕਿਸੇ ਹੈ ਨਾ ਕਿ ਸੱਟਾਂ ਫੇਟਾਂ ਲੱਗਦੀਆਂ, ਫਿਰ ਵੀ ਉਹਨਾਂ ਨੂੰ ਕਿ ਬੀਮਾ ਮਿਲੇਗਾ ਦੂਸਰੇ ਜਾਣੇ ਨੂੰ। ਜੇ ਸੁਖਵਿੰਦਰ ਸਿੰਘ ਦੀ ਕੋਈ ਘਟਨਾ ਹੁੰਦੀ ਹੈ ਜਾਂ ਉਹਦੀ ਮੌਤ ਹੁੰਦੀ ਹੈ ਤੇ ਸਾਰਾ ਪੈਸਾ ਰਣਜੀਤ ਸਿੰਘ ਨੂੰ ਮਿਲੇਗਾ ਬੀਮੇ ਦਾ ਤੇ ਜੇ ਰਣਜੀਤ ਨੂੰ ਹੁੰਦਾ ਹੈ ਤੇ ਫਿਰ ਸਾਰਾ ਪੈਸਾ ਸੁਖਵਿੰਦਰ ਨੂੰ ਹੁੰਦਾ ਹੈ। ਇਸੇ ਤਰ੍ਹਾਂ ਉਹ ਫਿਰ ਬੀਮਾ ਵੀ ਕਰਵਾ ਲੈਂਦੇ ਆ। ਫਿਰ ਬੀਮਾ ਹੈ ਨਾ ਚੱਲੀ ਜਾਂਦਾ, ਜਿਵੇਂ ਬੀਮਾ ਹੋ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਕਿ ਉਹਨਾਂ ਦਾ ਕੰਮਕਾਰ ਵਧੀਆ ਚੱਲਦਾ ਰਹਿੰਦਾ ਹੈ। ਇੱਕ ਦਿਨ ਕੀ ਹੁੰਦਾ, ਜਿਹੜੀ ਰਣਜੀਤ ਸਿੰਘ ਦੀ ਵਾਈਫ ਦਾ ਨਾਂ ਹੁੰਦਾ ਲਖਵਿੰਦਰ ਕੌਰ, ਉਹ ਰਸੋਈ ਦੇ ਵਿੱਚ ਭਾਂਡੇ ਮਾਂਜ ਰਹੀ ਹੁੰਦੀ ਹੈ। ਜਦੋਂ ਉਹ ਭਾਂਡੇ ਮਾਂਜਦੀ ਹੈ ਤੇ ਉਸ ਨੂੰ ਉਸੇ ਟਾਈਮ ਨਾ ਬੜੀਆਂ ਜ਼ਿਆਦੀਆਂ ਆਵਾਜ਼ਾਂ ਆਉਂਦੀਆਂ ਨੇ ਚੀਕਾਂ ਦੀਆਂ, ਹੈ ਨਾ, ਕਿ ਬਹੁਤ ਜ਼ਿਆਦਾ ਆਵਾਜ਼ਾਂ ਆਉਂਦੀਆਂ ਨੇ ਤੇ ਉਹ ਜਾ ਕੇ ਡਰਾਇੰਗ ਰੂਮ ਦੇ ਵਿੱਚ ਰਣਜੀਤ ਸਿੰਘ ਨੂੰ ਵੇਖਦੀ। ਉੱਥੇ ਰਣਜੀਤ ਸਿੰਘ ਬੈਠਾ ਹੁੰਦਾ ਸੀ ਵਧੀਆ, ਬੈਠੇ ਨੂੰ ਛੱਡ ਕੇ ਉਹ ਆਉਂਦੀ ਹੈ।
ਅਤੇ ਉਹ ਜਦੋਂ ਜਾ ਕੇ ਦੇਖਦੀ ਹੈ ਕਿ ਉਸਦੇ ਹੈ ਨਾ ਦੰਦ ਮੁੜ ਗਏ ਨੇ ਅਤੇ ਉਹਦੀ ਪਿੱਠ ਵੀ ਸਾਰੀ ਐਂ ਕਿ ਮੁੜ ਗਈ ਹੈ, ਹੈ ਨਾ, ਕਿ ਜਿਵੇਂ ਦੰਦ ਦੁੰਦ ਜੁੜ ਗਏ ਨੇ, ਬੇਹੋਸ਼ ਜਿਹੀ ਹਾਲਤ ਵਿੱਚ ਹੁੰਦਾ ਹੈ। ਉਹ ਦੇਖ ਕੇ ਪਹਿਲਾਂ ਤਾਂ ਆਪਦੇ ਹੋਸ਼ ਹੀ ਖੋ ਬਹਿੰਦੀ ਹੈ, ਕਿ ਬੇਹੋਸ਼ ਜਿਹੀ ਹੋ ਜਾਂਦੀ ਹੈ। ਫਿਰ ਜਦੋਂ ਉਹ ਉੱਠਦੀ ਹੈ ਤਾਂ ਉਹਨੂੰ ਹੁੰਦਾ ਹੈ ਕਿ ਮੈਂ ਆਪਦੇ ਘਰ ਵਾਲੇ ਨੂੰ ਕਿਤੇ ਲੈ ਕੇ ਜਾਵਾਂ। ਉਹ ਚੁੱਕਣ ਦੀ ਕੋਸ਼ਿਸ਼ ਕਰਦੀ, ਉਹਦੇ ਤੋਂ ਨਹੀਂ ਚੱਕਿਆ ਜਾਂਦਾ। ਫਿਰ ਉਹ ਐਂਬੂਲੈਂਸ ਨੂੰ ਫੋਨ ਕਰਦੀ ਹੈ। ਜਦੋਂ ਐਂਬੂਲੈਂਸ ਆਉਂਦੀ ਹੈ ਤਾਂ ਉਸ ਨੂੰ ਲੈ ਕੇ ਜਾਇਆ ਜਾਂਦਾ ਹੈ। ਜਦੋਂ ਉਸ ਨੂੰ ਉੱਥੇ ਲੈ ਕੇ ਜਾਇਆ ਜਾਂਦਾ ਹੈ ਐਂਬੂਲੈਂਸ ਹੋਸਪਿਟਲ ਵਿੱਚ, ਅਤੇ ਉਹ ਕਹਿ ਦਿੰਦੇ ਨੇ ਕੋਈ ਆ ਗਿਆ ਤਾਂ ਹੈ ਨਾ ਬਿਮਾਰੀ ਹੋਣੀ ਹੈ ਜਿਸ ਦਾ ਅਜੇ ਤੱਕ ਕਿਸੇ ਨੂੰ ਪਤਾ ਨਹੀਂ, ਉਸ ਦੇ ਨਾਲ ਉਸ ਦੀ ਮੌਤ ਹੋ ਗਈ। ਟੈਸਟ ਟੁਸਟ ਕਾਫੀ ਕਰਦੇ, ਟੈਸਟਾਂ ਵਿੱਚ ਕੁਛ ਨਹੀਂ ਆਉਂਦਾ, ਨੋਰਮਲ ਆਉਂਦਾ ਹੈ ਅਤੇ ਇਸੇ ਤਰ੍ਹਾਂ ਉਸ ਦੀ ਮੌਤ ਹੋ ਜਾਂਦੀ ਹੈ। ਉਸ ਦੀ ਮੌਤ ਤੋਂ ਬਾਅਦ ਜਿਹੜਾ ਪੈਸਾ ਬੀਮਾ ਕਰਵਾਇਆ ਹੁੰਦਾ ਉਹ ਸੁਖਵਿੰਦਰ ਸਿੰਘ ਨੂੰ ਮਿਲਣਾ ਹੁੰਦਾ ਹੈ। ਸੁਖਵਿੰਦਰ ਸਿੰਘ ਜਦੋਂ ਕਿ ਥੋੜ੍ਹੇ ਕੁ ਦਿਨਾਂ ਦੇ ਬਾਅਦ ਬੀਮਾ ਲੈਣ ਵਾਸਤੇ ਜਾਂਦਾ ਹੈ, ਹੈ ਨਾ, ਕਿ ਬੀਮਾ ਸਾਰੀਆਂ ਆਪਦੀ ਇਨਕੁਆਰੀਸ ਜਿਹੜੀਆਂ ਹੁੰਦੀਆਂ ਨੇ ਉਹ ਕੰਪਲੀਟ ਕਰਦਾ ਹੈ। ਅਤੇ ਫਿਰ ਉਹਨੇ ਹੈ ਨਾ ਕਿ ਸਾਰੀ ਉਹ ਜਿਹੜੇ ਬੈਂਕ ਵਾਲੇ ਅੱਗੋਂ ਹੁੰਦੇ ਉਹ ਵੀ ਇਨਕੁਆਰੀ ਕਰਦੇ ਆ। ਫਿਰ ਉਹਨਾਂ ਦੇ ਇੱਕ ਆਫਿਸਰ ਹੁੰਦਾ ਹੈ ਜਿਹੜਾ ਕਿ ਸਾਰੀ ਇਨਕੁਆਰੀ ਕਰਦੇ, ਉਹ ਅੰਗਰੇਜ਼ ਹੀ ਸੀ ਕਿਉਂਕਿ ਕੈਨੇਡਾ ਵਿੱਚ ਬੀਮਾ ਹੋਇਆ ਸੀ ਅਤੇ 1,00,000 ਉਹਨੂੰ ਡਾਲਰ ਮਿਲਣਾ ਸੀ ਅਤੇ ਜਿਵੇਂ ਰਣਜੀਤ ਸਿੰਘ ਦੀ ਮੌਤ ਹੋ ਗਈ ਸੀ ਅਤੇ ਉਹਨੂੰ 2 ਲੱਖ ਰੁਪਈਆ ਮਿਲਣਾ ਸੀ ਡਾਲਰ, ਠੀਕ ਹੈ, ਡਬਲ ਜੋ ਹੋ ਜਾਣਾ ਸੀ ਮੌਤ ਤੋਂ ਬਾਅਦ। ਅਤੇ ਉਹ ਲੈਣ ਵਾਸਤੇ ਜਦੋਂ ਜਾਂਦਾ, ਇਨਕੁਆਰੀ ਹੁੰਦੀਆਂ, ਸਾਰੀਆਂ ਇਨਕੁਆਰੀਆਂ ਬਿਲਕੁਲ ਸਹੀ ਹੋ ਜਾਂਦੀਆਂ ਅਤੇ ਬਾਅਦ 'ਚ ਜਦੋਂ ਉਹ ਜਿਹੜਾ ਬਾਹਰ ਵਾਲਾ ਹੁੰਦਾ ਹੈ, ਜਿਹੜਾ ਨਾ ਆਫਿਸਰ ਹੁੰਦਾ, ਇਨਕੁਆਰੀ ਕਰਦਾ, ਬੈਂਕ ਦਾ ਹੁੰਦਾ ਹੈ ਅਤੇ ਬੈਂਕ ਵੱਲੋਂ ਆਉਂਦਾ ਹੈ ਅਤੇ ਉਹ ਉਸ ਦੇ ਘਰ ਜਾਂਦਾ ਹੈ ਸੁਖਵਿੰਦਰ ਸਿੰਘ ਦੇ। ਸੁਖਵਿੰਦਰ ਸਿੰਘ ਦੇ ਜਦੋਂ ਘਰ ਜਾਂਦਾ ਹੈ ਅਤੇ ਘਰ ਜਾ ਕੇ ਅਤੇ ਉਹ ਸਾਰੀਆਂ ਇਨਕੁਆਰੀ ਵਗੈਰਾ ਕਰਦਾ ਹੈ, ਉਹ ਕਾਗਜ਼ ਪੱਤਰ ਸਾਰੇ ਦੇਖਦਾ, ਬਿਲਕੁਲ ਸਾਰੇ ਸਹੀ ਹੁੰਦੇ ਨੇ ਅਤੇ ਉਸ ਨੂੰ ਬੀਮਾ ਮਿਲਣਾ ਹੁੰਦਾ ਹੈ। ਜਦੋਂ ਕੀ ਉਹਦਾ ਧਿਆਨ ਜਿਹੜਾ ਹੁੰਦਾ ਹੈ, ਆਫਿਸਰ ਹੁੰਦਾ, ਉਹਦਾ ਧਿਆਨ ਜਿਹੜਾ ਸੁਖਵਿੰਦਰ ਸਿੰਘ ਦੇ ਘਰ ਵਿੱਚ ਲੱਗੀ ਹੋਈ ਫੋਟੋ ਹੁੰਦੀ ਗੁਰੂ ਨਾਨਕ ਦੇਵ ਜੀ ਦੀ, ਉਸ 'ਤੇ ਪੈਂਦੀ ਏ। ਉਹ ਨਿਗਾਹ ਤੋਂ ਵੇਖਦਾ ਹੈ ਕਿ ਹੈ ਨਾ ਕਿ ਇਹ ਫੋਟੋ ਮੈਂ ਕਿਤੇ ਪਹਿਲਾਂ ਦੇਖੀ ਹੈ, ਉਹ ਸੋਚਦਾ, ਉੱਥੋਂ ਫਿਰ ਚਲਾ ਜਾਂਦਾ। ਫਿਰ ਉਹ ਜਦੋਂ ਸੋਚਦਾ ਰਹਿੰਦਾ, ਫਿਰ ਉਹ ਸੋਚਦਾ ਕਿ ਹਾਂ, ਇਹ ਫੋਟੋ ਤਾਂ ਮੈਂ ਇਸ ਦੇ ਪੁਰਾਣੇ ਘਰ, ਸੁਖਵਿੰਦਰ ਸਿੰਘ ਦੇ ਪੁਰਾਣੇ ਘਰ ਵਿੱਚ ਵੇਖੀ ਸੀ, ਉਦੋਂ ਲੱਗੀ ਹੋਈ ਸੀ ਜਦੋਂ ਮੈਂ ਇਹਨੂੰ ਪਹਿਲਾਂ ਵੀ ਕਿਤੇ ਇਹਨੂੰ ਬੀਮਾ ਦਿੱਤਾ ਹੋਇਆ ਹੈ, ਕਿ ਉਹਨੂੰ ਸਾਰਾ ਕੁਛ ਜ਼ਿਆਦਾ ਆ ਜਾਂਦਾ। ਉਹਨੂੰ ਫਿਰ ਯਾਦ ਆਉਂਦਾ ਕਿ ਹਾਂ, ਕਿ ਇਸ ਦੀ ਪਤਨੀ ਮਰੀ ਸੀ ਅਤੇ ਉਹਦਾ ਮੈਂ ਬੀਮਾ ਦੇ ਕੇ ਆਇਆ ਸਾਂ। ਫਿਰ ਉਹ ਇਨਕੁਆਰੀ ਕਰਨਾ ਚਾਹੁੰਦਾ ਕਿ ਨਾ ਕਿ ਦੋ ਬੰਦਿਆਂ ਦਾ ਇਹਨੂੰ ਬੀਮਾ ਹੀ ਇਹਨੂੰ ਹੀ ਮਿਲਦਾ ਪਿਆ ਨਾ, ਕਿ ਫਿਰ ਉਹਨੂੰ ਥੋੜ੍ਹਾ ਜਿਹਾ ਹੋ ਗਿਆ ਕਿ ਇਨਕੁਆਰੀ ਹੋਰ ਉਹਨੇ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹਨੇ ਸਾਰੀ ਇਨਕੁਆਰੀ ਕਿ ਹੋਰ ਆਫਿਸਰ, ਜਿਵੇਂ ਪੁਲਿਸ ਆਫਿਸਰਾਂ ਨੂੰ ਦੱਸ ਕੇ ਅਤੇ ਫਿਰ ਇਨਕੁਆਰੀ ਕਰਨੀ ਸ਼ੁਰੂ ਕਰ ਦਿੱਤੀ ਗਈ। ਜਦੋਂ ਉਸਦਾ ਇਨਕੁਆਰੀ ਕੀਤੀ ਗਈ ਤਾਂ ਉਸ ਦੇ ਵਿੱਚ ਪਤਾ ਲੱਗਾ ਕਿ ਹਾਂ, ਕਿ ਉਹਨੇ ਪਤਾ ਕੀਤਾ ਕਿ ਹੈ ਨਾ ਕਿ ਬੀਮਾ ਉਹਨੂੰ ਕਦੋਂ ਲਿਆ ਸੀ, ਕਿਵੇਂ ਲਿਆ ਸੀ। ਫਿਰ ਉਹਨੂੰ ਪਤਾ ਲੱਗਦਾ ਕਿ ਉਸ ਦੀ ਜਿਹੜੀ ਪਤਨੀ ਹੁੰਦੀ ਏ, ਉਸ ਦੀ ਮੌਤ ਉਸ ਨੂੰ ਪਤਾ ਲੱਗਦਾ ਹੈ ਕਿ ਹੈ ਨਾ ਕਿ ਇਹਦਾ ਬੀਮਾ ਜਦੋਂ ਦਿੱਤਾ ਸੀ ਨਾ, 1.5 ਸਾਲ ਪਹਿਲਾਂ ਦੀ ਉਹ ਗੱਲ ਹੁੰਦੀ ਅਤੇ ਉਹਨੂੰ ਸਾਰਾ ਕੁਝ ਚੇਤਾ ਆ ਜਾਂਦਾ। ਅਤੇ ਫਿਰ ਉਹ ਇਨਕੁਆਇਰੀ ਜਦੋਂ ਕਰਦੇ ਨੇ ਉਸ ਦੇ ਪਤਨੀ ਦੀ ਕਿ ਹੈ ਨਾ ਕਿਸ ਤਰ੍ਹਾਂ ਉਹਦੀ ਮੌਤ ਹੋਈ ਸੀ ਜਾਂ ਕਿਸ ਤਰ੍ਹਾਂ, ਫਿਰ ਪਤਾ ਲੱਗਦਾ ਹੈ ਕਿ ਉਸਨੇ 1983 ਦੇ ਵਿੱਚ ਵਿਆਹ ਕਰਵਾਇਆ ਸੀ ਪੰਜਾਬ ਜਾ ਕੇ ਸੁਖਵਿੰਦਰ ਸਿੰਘ ਨੇ। ਉਸ ਦੀ ਪਤਨੀ ਦਾ ਨਾਂ ਸੀ ਪ੍ਰਵੇਸ਼ ਕੌਰ, ਠੀਕ ਹੈ। ਪ੍ਰਵੇਸ਼ ਕੌਰ ਨਾਲ ਵਿਆਹ ਕਰਵਾਉਂਦਾ ਹੈ ਅਤੇ ਉਹਨੂੰ ਇੱਧਰ ਲੈ ਆਉਂਦਾ ਪੰਜਾਬ। ਉਹ ਕਾਫੀ ਪੜ੍ਹੀ ਲਿਖੀ ਕੁੜੀ ਹੁੰਦੀ ਹੈ, ਵਧੀਆ ਅੰਗਰੇਜ਼ੀ ਵਗੈਰਾ ਵੀ ਜਾਣਦੀ ਹੁੰਦੀ ਹੈ। ਫਿਰ ਉਹ ਕੀ ਹੁੰਦੀ, ਵਧੀਆ ਅੰਗਰੇਜ਼ੀ ਵਗੈਰਾ ਜਾਣਦੀ ਹੁੰਦੀ ਹੈ, ਉਹ ਟੀਚਰ ਬਣਨਾ ਚਾਹੁੰਦੀ ਸੀ, ਪਰ ਉਹਦੇ ਪਿਓ ਨੇ ਨਾ ਕਿ ਉਦੋਂ ਕੈਨੇਡਾ ਦਾ ਕਾਫੀ ਜ਼ਿਆਦਾ ਹੁੰਦਾ ਸ਼ੁਰੂ, ਉਦੋਂ ਪਤਾ ਸ਼ੁਰੂਆਤ ਜੀ ਸੀ ਅਤੇ ਉਦੋਂ ਤੱਕ ਬਹੁਤ ਜ਼ਿਆਦਾ ਉਹਨਾਂ ਨੂੰ ਉਜਵਲ ਭਵਿੱਖ ਲੱਗਾ ਆਪਦੀ ਬੇਟੀ ਦਾ ਅਤੇ ਉਹਨਾਂ ਸੁਖਵਿੰਦਰ ਸਿੰਘ ਨਾਲ ਵਿਆਹ ਕਰਤਾ, ਜੋ ਕਿ ਕੈਨੇਡਾ ਤੋਂ ਗਿਆ ਸੀ। ਅਤੇ ਉਹਦਾ ਕਾਫੀ ਉਹਨਾਂ ਨੇ ਪੈਸਾ ਵੀ ਲਾਇਆ ਸੀ, ਕਾਫੀ ਦਾਜ ਦਹੇਜ ਵੀ ਦਿੱਤਾ ਸੀ ਸੁਖਵਿੰਦਰ ਸਿੰਘ ਨੂੰ, ਜਦੋਂ ਪ੍ਰਵੇਸ਼ ਕੌਰ ਨਾਲ ਉਹਦਾ ਵਿਆਹ ਹੋਇਆ ਸੀ। ਅਤੇ ਉਹ ਬਾਅਦ ਵਿੱਚ ਥੋੜ੍ਹੇ ਟਾਈਮ ਦੇ ਬਾਅਦ ਆਪਦੀ ਪਤਨੀ ਨੂੰ ਲੈ ਕੇ ਇੱਧਰ ਆ ਜਾਂਦਾ ਹੈ। ਇੱਧਰ ਆਉਂਦਾ ਹੈ, ਫਿਰ ਉਹ ਮਤਲਬ ਕਿ ਥੋੜ੍ਹਾ ਟਾਈਮ ਵਧੀਆ ਰਹਿੰਦੇ ਆ ਅਤੇ ਫਿਰ ਉਹਨੂੰ ਹੁੰਦਾ ਕਿ ਮੇਰੀ ਪਤਨੀ ਵੀ ਕਮਾਈ ਕਰੇ, ਕਿ ਚੱਲ ਨਾ ਕਿ ਕੋਈ ਆਮਦਨੀ ਹੋਵੇ, ਕਿ ਉਹਨੂੰ ਲਾਲਚ ਸੀ ਪੈਸੇ ਦਾ। ਅਤੇ ਉਹਨੇ ਕੀ ਕੀਤਾ ਕਿ ਉਹਨੇ ਆਪਣੀ ਪਤਨੀ ਨੂੰ ਕਿ ਕਾਫੀ ਉਹਦੇ ਨਾਲ ਬੁਰਾ ਵਿਵਹਾਰ ਕਰਨ ਲੱਗ ਪਿਆ। ਉਹ ਕੰਮ ਕਰਨ ਲੱਗ ਪਈ, ਕਿ ਜੋਬ ਕਰਨ ਲੱਗ ਪਈ। ਸਭ ਤੋਂ ਪਹਿਲਾਂ ਉਹਨੇ ਜੋਬ ਕੀਤੀ ਮਸ਼ਰੂਮ, ਜਿਹੜੇ ਮਸ਼ਰੂਮ ਹੁੰਦੇ ਆ, ਸਬਜ਼ੀ ਵਗੈਰਾ ਬਣਾਉਂਦੇ ਹੋਵੋਗੇ ਤੁਸੀਂ, ਉਹਨਾਂ ਨੂੰ ਉਹ ਉਸ ਫੈਕਟਰੀ 'ਚ ਕੰਮ ਕੀਤਾ। ਫਿਰ ਥੋੜ੍ਹਾ ਟਾਈਮ ਜਦੋਂ ਉਹਨੇ ਕੰਮ ਕੀਤਾ, ਫਿਰ ਉਹਨਾਂ ਦੇ ਘਰੇ ਥੋੜ੍ਹੇ ਟਾਈਮ ਬਾਅਦ ਪਹਿਲੀ ਬੇਟੀ ਹੋਣ ਵਾਲੀ ਹੋ ਗਈ, ਪ੍ਰੈਗਨੈਂਟ ਹੋ ਗਈ ਅਤੇ ਉਹਨੇ ਪਹਿਲੀ ਬੇਟੀ ਨੂੰ ਜਨਮ ਦਿੱਤਾ। ਫਿਰ ਥੋੜ੍ਹਾ ਟਾਈਮ ਬਾਅਦ ਉਹ ਕੁੱਟਮਾਰ ਕਾਫੀ ਕਰਦਾ ਸੀ ਸੁਖਵਿੰਦਰ ਸਿੰਘ ਅਤੇ ਪਰ ਉਹ ਚੱਲਦੀ ਸੀ। ਫਿਰ ਉਸ ਦੀ ਬੇਟੀ ਤੋਂ 6 ਮਹੀਨਿਆਂ ਬਾਅਦ ਹੀ ਉਹ ਫਿਰ ਜੋਬ 'ਤੇ ਲੱਗ ਗਈ। ਫਿਰ ਉਹ ਕੱਪੜੇ ਦੀ ਜੋਬ ਕਰਨ ਲੱਗ ਪਈ, ਕਿ ਕੱਪੜੇ ਦੇ ਫੈਕਟਰੀ ਵਿੱਚ ਜਾਣ ਲੱਗ ਪਈ ਅਤੇ ਉੱਥੇ ਕੰਮ ਕਰਨ ਲੱਗ ਪਈ। ਫਿਰ ਉੱਥੇ ਕੰਮ ਕਰਦੀ ਰਹੀ ਕਾਫੀ ਟਾਈਮ। ਫਿਰ ਉਸਦੇ ਘਰੇ ਦੂਸਰੀ ਕੁੜੀ, ਦੂਸਰਾ ਬੱਚਾ ਹੋਣ ਵਾਲਾ ਹੋ ਗਿਆ ਅਤੇ ਉਸ ਕਿਸੇ ਢੰਗ ਨਾਲ ਕਿ ਸਹੀ ਨਹੀਂ ਸੀ, ਉਹਨੂੰ ਅਬੋਰਸ਼ਨ ਕਰਾਉਣਾ ਪਿਆ। ਫਿਰ ਉਸਨੇ ਕੀ ਨਾ ਦੂਸਰਾ, ਫਿਰ ਉਹ ਕੰਮ 'ਤੇ ਜਾਂਦੀ ਰਹੀ ਅਤੇ ਫਿਰ ਉਸਨੇ ਥੋੜ੍ਹੇ ਟਾਈਮ ਬਾਅਦ ਆਪਦੀ ਤੀਸਰੀ ਕੁੜੀ ਨੂੰ ਜਨਮ ਦਿੱਤਾ। ਅਤੇ ਜਿਹੜਾ ਸੁਖਵਿੰਦਰ ਸਿੰਘ ਸੀ, ਉਹ ਮੁੰਡੇ ਦੀ ਚਾਹਤ ਰੱਖਣ ਵਾਲਾ ਸੀ ਕਿ ਮੈਨੂੰ ਹੈ ਨਾ ਕਿ ਮੁੰਡਾ ਹੀ ਹੋਵੇ। ਅਤੇ ਉਸ ਨੇ ਜਦੋਂ ਤੀਸਰੇ, ਉਹ ਇੰਨਾ ਖੁਸ਼ ਜਿਹਾ ਨਹੀਂ ਸੀ, ਉਹ ਆਪਦੀ ਪਤਨੀ ਨਾਲ ਹੋਰ ਵੀ ਜ਼ਿਆਦਾ ਕੁੱਟਮਾਰ ਕਰਨ ਲੱਗ ਪਿਆ, ਬਹੁਤ ਹੀ ਜ਼ਿਆਦਾ ਕੁੱਟਮਾਰ ਕਰਨ ਲੱਗ ਪਿਆ। ਫਿਰ ਉਹ ਕੰਮ ਕਰਨ ਲੱਗ ਪਈ, ਫਿਰ ਜੋਬ 'ਤੇ ਜਾਣ ਲੱਗ ਪਈ। ਫਿਰ ਉਹ ਬੂਟਾਂ ਦੀ, ਜਿਹੜੇ ਸ਼ੂਜ਼ ਵਗੈਰਾ ਵਾਲੇ ਹੁੰਦੇ ਨੇ, ਉੱਥੇ ਕੰਮ ਕਰਨ ਲੱਗ ਪਈ ਫੈਕਟਰੀ ਦੇ ਵਿੱਚ। ਉੱਥੇ ਕੰਮ ਕਰਦੀ ਰਹੀ ਕਾਫੀ ਟਾਈਮ ਅਤੇ ਫਿਰ ਬਾਅਦ ਵਿੱਚ ਉਹਦੇ ਫਿਰ ਬੱਚਾ ਹੋਣ ਵਾਲਾ ਹੋ ਗਿਆ 1991 ਵਿੱਚ। ਫਿਰ ਜਦੋਂ ਬੱਚਾ ਹੋਣ ਵਾਲਾ ਹੋ ਗਿਆ ਤਾਂ ਫਿਰ ਸੁਖਵਿੰਦਰ ਸਿੰਘ ਨੂੰ ਇਹ ਸੀ ਕਿ ਮੇਰੀ ਘਰੇ ਮੁੰਡਾ ਹੀ ਹੋਵੇ ਅਤੇ ਉਹ ਆ ਚੈੱਕਅਪ ਵਗੈਰਾ ਕਰਾਉਣ ਦੇ ਲਈ ਇੱਥੇ ਆ ਜਾਂਦਾ ਪੰਜਾਬ ਦੇ ਵਿੱਚ। ਪੰਜਾਬ ਵਿੱਚ ਜਦੋਂ ਆਉਂਦਾ ਹੈ ਤਾਂ ਉਹ ਪਤਾ ਲੱਗਦਾ ਕੁੜੀ, ਅਤੇ ਉਹ ਅਬੋਰਸ਼ਨ ਕਰਵਾ ਦਿੰਦਾ ਅਤੇ ਉਹ ਕਿਸੇ ਮੁੰਡੇ ਨੂੰ ਗੋਦ ਵੀ ਲੈਣ ਬਾਰੇ ਸੋਚਦਾ ਬੱਚੇ ਨੂੰ, ਅਤੇ ਪਰ ਉਹ ਗੋਦ ਨਹੀਂ ਲੈ ਪਾਉਂਦਾ, ਕਿਉਂਕਿ ਉਹਦੇ ਜਿਹੜੇ ਸਹੁਰੇ ਹੁੰਦੇ ਨੇ, ਉਹਨਾਂ ਵੱਲੋਂ ਨਾ ਕਿਹਾ ਜਾਂਦਾ ਕਿ ਨਾ ਕਿ ਨਹੀਂ, ਕਿ ਉਹ ਅੜਿੱਕਾ ਜਿਹਾ ਪਾ ਦਿੰਦੇ ਨੇ ਅਤੇ ਉਹ ਕਹਿੰਦੇ ਕਿ ਚੱਲ ਹੈ ਨਾ, ਉਹ ਫਿਰ ਨਹੀਂ ਲੈਂਦਾ ਗੋਦ।
ਫਿਰ ਉਹ ਕੈਨੇਡਾ ਵਾਪਸ ਆ ਜਾਂਦੇ ਨੇ ਅਤੇ ਫਿਰ ਉਹ ਆਪਦੀ ਪਤਨੀ 'ਤੇ ਬਹੁਤ ਹੀ ਜ਼ਿਆਦਾ ਅੱਤਿਆਚਾਰ ਜਿਹਾ ਕਰਨ ਲੱਗ ਪੈਂਦਾ ਹੈ। ਫਿਰ ਉਹ ਉਸ ਦੀ ਪਤਨੀ ਇੱਕ ਦਿਨ ਜਦੋਂ ਬਹੁਤ ਜ਼ਿਆਦਾ ਹੀ ਕੁੱਟ ਉਹਨੂੰ ਪੈਂਦੀ ਹੈ ਅਤੇ ਉਹ ਪੁਲਿਸ ਨੂੰ ਦੱਸ ਦਿੰਦੀ ਹੈ ਅਤੇ ਇਸ ਚੱਕਰ ਵਿੱਚ ਸੁਖਵਿੰਦਰ ਸਿੰਘ ਇੱਕ ਦਿਨ ਜੇਲ੍ਹ ਵਿੱਚ ਵੀ ਰਹਿ ਕੇ ਆਇਆ ਹੁੰਦਾ। ਜਦੋਂ ਇੱਕ ਦਿਨ ਜੇਲ੍ਹ ਵਿੱਚ ਜਾਂਦਾ ਨਾ, ਉਦੋਂ ਜੇਲ੍ਹ ਵਿੱਚ ਜਦੋਂ ਰਹਿੰਦਾ, ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਫਿਰ ਆਣ ਕੇ ਫਿਰ ਥੋੜ੍ਹੇ ਹੀ ਟਾਈਮ ਬਾਅਦ ਉਸਦੀ ਪਤਨੀ ਬਿਮਾਰ ਰਹਿਣ ਲੱਗ ਪੈਂਦੀ ਹੈ। ਉਹਦਾ ਸਿਰ ਬਹੁਤ ਜ਼ਿਆਦਾ ਦਰਦ ਕਰਦਾ, ਬਿਨਾਂ ਮਤਲਬ ਤੋਂ ਹੀ ਹੈ ਨਾ ਕਿ ਸਿਰ ਦਰਦ ਕਰਦਾ ਰਹਿੰਦਾ ਸੀ। ਉਹਨੇ ਕਾਫੀ ਡਾਕਟਰਾਂ ਨੂੰ ਦਿਖਾਇਆ, ਪਰ ਇਸ ਦਾ ਕੋਈ ਇਲਾਜ ਨਹੀਂ। ਫਿਰ ਇੱਕ ਦਿਨ ਕੀ ਹੁੰਦਾ ਕਿ ਉਹ ਆਪਦੇ ਰੂਮ ਦੇ ਵਿੱਚ ਪਈ ਹੁੰਦੀ ਹੈ ਅਤੇ ਬਹੁਤ ਹੀ ਜ਼ਿਆਦਾ ਚੀਕਾਂ ਮਾਰਦੀ ਹੈ, ਮੈਨੂੰ ਬਚਾਓ, ਮੈਂ ਮਰ ਚੱਲੀ, ਮੈਂ ਬਚਾਓ, ਹੈ ਨਾ, ਕਿ ਉਹ ਬਹੁਤ ਹੀ ਜ਼ਿਆਦਾ ਕਿ ਰੋ ਰਹੀ ਹੁੰਦੀ ਹੈ ਜਾਂ ਉੱਚੀ ਉੱਚੀ ਚੀਕਾਂ, ਉਹਦੇ ਦੰਦ ਜੁੜ ਜਾਂਦੇ ਨੇ ਅਤੇ ਲੱਕ ਤੋਂ ਬਹੁਤ ਹੀ ਜ਼ਿਆਦਾ ਉਹਨੂੰ ਪੀੜ ਹੁੰਦੀ ਹੈ, ਲੱਕ ਵੀ ਉਸੇ ਤਰ੍ਹਾਂ ਹੀ ਉਹਦਾ ਮੁੜ ਜਾਂਦਾ ਹੈ। ਅਤੇ ਉਹ ਉਸਦੀ ਜਿਹੜੀ ਬੇਟੀ ਹੁੰਦੀ ਹੈ, ਉਹ ਜਾ ਕੇ ਅਤੇ ਆਪਦੀ ਗੁਆਂਢਣ ਨੂੰ ਲੈ ਆਉਂਦੀ ਹੈ, ਅਲਕਾ ਉਹਦਾ ਨਾਂ ਹੁੰਦਾ ਹੈ, ਉਲਕਾ ਅਤੇ ਉਹ ਨਾਂ ਹੁੰਦਾ ਹੈ, ਅਤੇ ਉਹ ਉਹਨੂੰ ਲੈ ਕੇ ਆਉਂਦੀ ਉਸ ਆਂਟੀ ਨੂੰ ਸੱਦ ਕੇ ਕਿ ਮੇਰੀ ਮੰਮਾ ਨੂੰ ਪਤਾ ਨਹੀਂ ਕੀ ਹੁੰਦਾ ਹੈ ਅਤੇ ਤੁਸੀਂ ਆਓ। ਉਸੇ ਤਰ੍ਹਾਂ ਹੀ ਉਹ ਵੀ ਆ ਜਾਂਦੀ। ਉਹ ਜਦੋਂ ਦੇਖਦੀ ਆ ਆਪਦੇ ਅੱਖਾਂ ਦਾ ਨਹੀਂ ਕਿ ਉਹਨੂੰ ਹੈ ਨਾ ਕੀ ਹੋ ਰਿਹਾ, ਫਿਰ ਉਹ ਕੀ ਹਸਪਤਾਲ ਲੈ ਕੇ ਜਾਂਦੇ, ਉਹ ਬੇਹੋਸ਼ ਹੋ ਜਾਂਦੀ ਹੈ ਕਿ ਗੱਲ ਐਵੇਂ ਕਹਿੰਦੀ ਕਹਿੰਦੀ ਉਹ ਕੁਛ ਅਲਕਾ ਨੂੰ ਕਹਿਣਾ ਵੀ ਚਾਹੁੰਦੀ ਹੈ, ਪਰ ਉਹ ਕਹਿ ਨਹੀਂ ਪਾਉਂਦੀ ਅਤੇ ਉਹਦੀ ਉੱਥੇ ਕੀ ਨਾ ਦੂਜਾ ਫਿਰ ਉਹਨੂੰ ਹੋਸਪਿਟਲ, ਬੇਹੋਸ਼ ਹੋ ਜਾਂਦੀ, ਫਿਰ ਉਹਨੂੰ ਹੋਸਪਿਟਲ ਲੈ ਕੇ ਜਾਂਦੇ। ਇਹ ਵੇਖ ਕੇ ਸੁਖਵਿੰਦਰ ਸਿੰਘ ਬਹੁਤ ਹੀ ਜ਼ਿਆਦਾ ਡਰ ਜਾਂਦਾ ਅਤੇ ਉਹ ਉਸ ਨੂੰ ਪਾਣੀ ਪੂਣੀ ਪਿਆਉਣ ਲੱਗਦਾ ਹੈ। ਫਿਰ ਜਦੋਂ ਹੋਸਪਿਟਲ ਵਿੱਚ ਲੈ ਕੇ ਜਾਂਦੇ ਨੇ, ਤਾਂ ਹੋਸਪਿਟਲ ਵਿੱਚ ਜਦੋਂ ਲੈ ਕੇ ਜਾਂਦੇ ਨੇ, ਫਿਰ ਉਹਦੇ ਹੋਸਪਿਟਲ ਵਿੱਚ ਹੀ ਉਹ ਜਾ ਕੇ ਕਿ ਮਰ ਜਾਂਦੀ ਹੈ, ਠੀਕ ਹੈ। ਫਿਰ ਉਹਦੀ ਵੀ ਰਿਪੋਰਟ ਵਗੈਰਾ ਹੁੰਦਾ ਹੈ, ਉਹਦੀ ਮੌਤ ਵੀ ਉਸੇ ਤਰ੍ਹਾਂ ਹੀ ਹੋਈ ਹੁੰਦੀ ਹੈ ਜਿਸ ਤਰ੍ਹਾਂ ਰਣਜੀਤ ਸਿੰਘ ਦੀ ਮੌਤ ਹੋਈ ਹੁੰਦੀ ਹੈ। ਫਿਰ ਉਹ ਸੋਚਦੇ ਨੇ ਕਿ ਹੈ ਨਾ, ਜਿਹੜਾ ਆਫੀਸਰ ਹੁੰਦਾ ਉਹ ਸੋਚਦਾ ਹੈ ਕਿ ਹਾਂ, ਇਹ ਕਿਵੇਂ ਹੋ ਸਕਦਾ ਹੈ ਕਿ ਉਹਦੀ ਪਤਨੀ ਦੀ ਮੌਤ ਦਾ ਵੀ ਫਾਇਦਾ ਉਸਦੇ ਪਤੀ ਸੁਖਵਿੰਦਰ ਸਿੰਘ ਨੂੰ ਹੋਇਆ, ਫਿਰ ਜਿਹੜਾ ਰਣਜੀਤ ਸਿੰਘ ਉਹਦਾ ਵੀ ਫਾਇਦਾ ਇਹਨੂੰ ਹੋਇਆ, ਰਣਜੀਤ ਸਿੰਘ ਦਾ ਵੀ ਫਾਇਦਾ ਸੁਖਵਿੰਦਰ ਸਿੰਘ ਨੂੰ ਹੋਇਆ, ਅਤੇ ਕਿਵੇਂ ਹੋ ਸਕਦਾ ਹੈ? ਫਿਰ ਉਹਨਾਂ ਨੇ ਹੋਰ ਜ਼ਿਆਦਾ ਇਨਕੁਆਇਰੀ ਕਰਨੀ ਸ਼ੁਰੂ ਕਰ ਦਿੱਤੀ। ਜਿਹੜਾ ਉਹ ਉੱਧਰ ਕੈਨੇਡਾ ਦਾ ਆਫੀਸਰ ਸੀ, ਉਹਨੇ ਇੱਧਰ ਪੰਜਾਬ ਦੇ ਆਫੀਸਰਾਂ ਨਾਲ ਗੱਲ ਕੀਤੀ। ਉਹ ਇੱਧਰ ਆਏ ਅਤੇ ਉਹਨਾਂ ਨੇ ਪੰਜਾਬ ਪੁਲਿਸ ਵਿੱਚ ਇਹ ਕੇਸ ਦੀ ਹੈ ਨਾ ਸੁਖਵਿੰਦਰ ਸਿੰਘ ਬਾਰੇ ਸਾਰੀ ਜਾਂਚ ਪੜਤਾਲ ਕੀਤੀ। ਜਦੋਂ ਉਹ ਜਾਂਚ ਪੜਤਾਲ ਕਰਦੇ ਨੇ ਤਾਂ ਕੀ ਦੇਖਦੇ ਨੇ ਕਿ ਜਦੋਂ ਉਸ ਦੀ ਪਤਨੀ ਦੀ ਮੌਤ ਹੋਈ, ਉਦੋਂ ਥੋੜ੍ਹੇ ਹੀ ਹਫ਼ਤਿਆਂ ਦੇ ਬਾਅਦ ਉਹ ਇੱਧਰ ਆਉਂਦਾ ਪੰਜਾਬ ਵਿੱਚ। ਜਦੋਂ ਪੰਜਾਬ ਵਿੱਚ ਆਉਂਦਾ ਹੈ, ਪੰਜਾਬ ਵਿੱਚ ਆਣ ਕੇ ਉਹ ਕੀ ਕਰਦਾ ਹੈ ਕਿ ਸਭ ਤੋਂ ਪਹਿਲਾਂ ਕੀ ਆਉਂਦਾ ਹੈ, ਥੋੜ੍ਹਾ ਟਾਈਮ 4-5 ਹਫ਼ਤਿਆਂ ਦੇ ਵਿੱਚ ਵਿੱਚ ਉਹ ਆਪਦੀ ਪਤਨੀ ਦੀ ਮੌਤ ਤੋਂ ਬਾਅਦ ਵਿਆਹ ਕਰਵਾ ਲੈਂਦਾ, ਇੱਕ ਹੋਰ ਵਿਆਹ ਕਰਵਾਉਂਦਾ ਹੈ, ਠੀਕ ਹੈ। ਉਹ ਸਰਬਜੀਤ ਕੌਰ ਬਰਾੜ ਦੇ ਨਾਲ ਉਹਦਾ ਵਿਆਹ ਹੋ ਜਾਂਦਾ ਹੈ। ਜਲੰਧਰ ਦੀ ਉਹ ਕੁੜੀ ਹੁੰਦੀ ਹੈ ਸਰਬਜੀਤ ਕੌਰ, ਉਹਦੇ ਨਾਲ ਉਹਦਾ ਵਿਆਹ ਹੋ ਜਾਂਦਾ ਹੈ। ਉਹਦੇ ਨਾਲ ਉਹ ਦੂਸਰਾ ਵਿਆਹ ਕਰਾ ਲੈਂਦਾ। ਉਹਦਾ ਵਿਆਹ ਵੀ ਉਸੇ ਤਰ੍ਹਾਂ ਹੀ ਹੁੰਦਾ ਜਿਵੇਂ ਪ੍ਰਵੇਸ਼ ਕੌਰ ਨਾਲ ਹੁੰਦਾ ਹੈ ਵਿਆਹ, ਕਿ ਕਾਫੀ ਦਾਜ ਦਹੇਜ ਲੈਂਦਾ ਹੈ ਉਹਨਾਂ ਤੋਂ।
ਅਤੇ ਵਧੀਆ ਆਪਦਾ ਵਿਆਹ ਬਹੁਤ ਜ਼ਿਆਦਾ ਵੱਡਾ ਘਰ 'ਚ ਕਰਾਉਂਦਾ ਹੈ ਕਿ ਨਾ ਕਾਫੀ ਲੈਣ ਦੇਣ ਉਹਦੇ ਮਾਂ ਪਿਓ ਦਾਜ ਦਹੇਜ ਦਿੰਦੇ ਨੇ, ਉਸ ਨਾਲ ਵਿਆਹ ਕਰਵਾਉਂਦਾ ਹੈ। ਅਤੇ ਥੋੜ੍ਹੇ ਹੀ ਦਿਨਾਂ ਦੇ ਬਾਅਦ ਕਿ ਗੁਪਤ ਤਰੀਕੇ ਨਾਲ ਕਿ ਸਾਰਿਆਂ ਤੋਂ ਚੋਰੀ ਇੱਕ ਹੋਰ ਵਿਆਹ ਕਰਾਉਂਦਾ ਹੈ। ਕਪੂਰਥਲਾ ਦੀ ਕੁੜੀ ਹੁੰਦੀ ਏ ਖੁਸ਼ਵਿੰਦਰ ਕੌਰ, ਉਹਦੇ ਨਾਲ ਵਿਆਹ, ਤੀਸਰਾ ਵਿਆਹ ਉਹਦੇ ਨਾਲ ਕਰਵਾ ਲੈਂਦਾ ਹੈ। ਉਹਦੇ ਨਾਲ ਵਿਆਹ ਕਰਵਾਉਂਦਾ, ਉਹ ਉਹਦੇ ਵੀ ਘਰਦਿਆਂ ਤੋਂ ਕਾਫੀ ਦਾਜ ਦਹੇਜ ਲੈਂਦਾ ਹੈ ਅਤੇ ਆਪਦੀਆਂ ਦੋਵਾਂ ਪਤਨੀਆਂ ਨੂੰ ਉੱਧਰ ਇਹ ਕਹਿ ਕੇ ਆਉਂਦਾ ਹੈ ਕਿ ਹਾਂ ਕਿ ਮੈਂ ਤੁਹਾਨੂੰ ਲੈ ਕੇ ਜਾਵਾਂਗਾ ਬਾਹਰ। ਜਾਣ ਦਾ ਦਾਅਵਾ ਦੇ ਕੇ ਅਤੇ ਕੈਨੇਡਾ ਆ ਜਾਂਦਾ। ਜਦੋਂ ਕੈਨੇਡਾ ਆਉਂਦਾ ਹੈ ਅਤੇ ਥੋੜ੍ਹਾ ਚਿਰ ਰਹਿੰਦਾ, ਫਿਰ ਉਸਨੂੰ ਪਤਾ ਲੱਗਦਾ ਹੈ ਕਿ ਮੇਰੀ ਜਿਹੜੀ ਸਰਬਜੀਤ ਕੌਰ ਜਿਹੜੀ ਉਹਦੀ ਵਾਈਫ ਹੈ ਅਤੇ ਉਸਨੇ ਇੱਕ ਜੁੜਵਿਆਂ ਬੱਚਿਆਂ ਨੂੰ ਜਨਮ ਦਿੱਤਾ ਹੈ, ਜਿਸ ਦਾ ਉਹਨਾਂ ਨੇ ਨਾਂ ਰੱਖਿਆ ਸੀ ਗੁਰਵਿੰਦਰ ਅਤੇ ਗੁਰਮੀਤ ਉਹਨੇ ਨਾਂ ਰੱਖਿਆ ਸੀ। ਅਤੇ ਉਹ ਉਹਦੇ ਘਰੇ ਜੁੜਵਾ ਪੁੱਤਰ ਹੋਏ ਨੇ ਅਤੇ ਉਹ ਬਹੁਤ ਜ਼ਿਆਦਾ ਸੁਖਵਿੰਦਰ ਸਿੰਘ ਖੁਸ਼ ਹੁੰਦਾ ਹੈ ਅਤੇ ਪੰਜਾਬ ਆਉਂਦਾ। ਜਦੋਂ ਪੰਜਾਬ ਆਉਂਦਾ ਹੈ, ਆਪਦੇ ਬੱਚੇ ਉਹਨਾਂ ਨੂੰ ਮਿਲਦਾ ਹੈ, ਪਤੀ ਪਤਨੀ ਨੂੰ, ਅਤੇ ਬੱਚਿਆਂ ਕੋਲ ਆਉਂਦਾ ਹੈ ਅਤੇ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਅਤੇ ਉਸ ਦੇ ਥੋੜ੍ਹੇ ਦਿਨ ਹੀ ਰਹਿੰਦਾ ਇੱਥੇ ਆਣ ਕੇ ਅਤੇ ਉਸ ਦੇ ਬੱਚਿਆਂ ਦੀ ਵੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦੀ ਬਿਨਾਂ ਕਿਸੇ ਇਨਕੁਆਰੀ, ਜੁੜਵਾ ਜਿਹੜੇ ਪੁੱਤਰ ਹੋਏ ਹੁੰਦੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹ ਬਿਨਾਂ ਕਿਸੇ ਇਨਕੁਆਰੀ ਦੇ ਉਹਨਾਂ ਨੂੰ ਦੱਬ ਦਿੱਤਾ ਜਾਂਦਾ ਹੈ, ਠੀਕ ਹੈ, ਦਬਾ ਦਿੱਤਾ ਜਾਂਦਾ ਬੱਚਿਆਂ ਦੇ। ਫਿਰ ਇਸ ਤਰ੍ਹਾਂ ਹੁੰਦਾ ਹੈ। ਅਤੇ ਫਿਰ ਉਸ ਦੀ ਜਿਹੜੀ ਤੀਸਰੀ ਵਾਈਫ ਹੁੰਦੀ ਹੈ ਖੁਸ਼ਵਿੰਦਰ ਕੌਰ, ਉਹ ਉਸ ਕੋਲ ਜਾਂਦਾ, ਆਪਦੀ ਪਤਨੀ ਨੂੰ ਕਹਿੰਦਾ ਹੈ ਕਿ ਮੈਂ ਆਪਦੇ ਹੈ ਨਾ ਕਿ ਪੁਰਾਣੇ ਪਿੰਡ ਚੱਲਿਆ ਜਾਂ ਕਿਵੇਂ, ਉਹਨੂੰ ਕਹਿ ਕੇ ਅਤੇ ਜਾਂਦਾ ਉਹ ਆਪਦੀ ਤੀਸਰੀ ਪਤਨੀ ਕੋਲ, ਖੁਸ਼ਵਿੰਦਰ ਕੋਲ, ਅਤੇ ਉਹਨੂੰ ਕਹਿੰਦਾ ਹੈ ਕਿ ਤੇਰਾ ਮੈਡੀਕਲ ਕਰਵਾਉਣਾ ਆਪਾਂ ਅਤੇ ਤੂੰ ਚੱਲ। ਉਹਨੂੰ ਨਾਲ ਲੈ ਜਾਂਦਾ, ਫਿਰ ਉਹਦਾ ਮੈਡੀਕਲ ਕਰਵਾਉਂਦਾ ਕਿ ਮੈਂ ਤੈਨੂੰ ਬਾਹਰ ਲੈ ਕੇ ਜਾਣਾ ਹੈ ਅਤੇ ਉਹਦੇ ਵਾਸਤੇ ਮੈਡੀਕਲ ਹੋਣਾ ਅਤੇ ਉਹ ਕਰਵਾਉਣ ਜਾਂਦਾ। ਜਦੋਂ ਉਹ ਕਰਵਾਉਣ ਜਾਂਦਾ ਹੈ ਤਾਂ ਫਿਰ ਕੀ ਹੁੰਦਾ ਹੈ, ਉਹ ਕਰਵਾ ਕੇ ਅਤੇ ਉਸ ਨੂੰ ਘਰ ਛੱਡ ਆਉਂਦਾ ਹੈ। ਘਰ ਛੱਡ ਕੇ ਅਤੇ ਫਿਰ ਉਹ ਇੱਧਰ ਆਪਦੇ ਸਰਬਜੀਤ ਕੌਰ ਪਤਨੀ ਕੋਲ ਆ ਜਾਂਦਾ। ਜਦੋਂ ਥੋੜ੍ਹੇ ਦਿਨ ਰਹਿੰਦਾ ਤਾਂ ਉਸਨੂੰ ਖਬਰ ਮਿਲਦੀ ਹੈ ਕਿ ਉਸਦੀ ਜਿਹੜੀ ਤੀਜੀ ਪਤਨੀ ਹੈ ਉਹ ਵੀ ਮਰ ਗਈ, ਮਰ ਜਾਂਦੀ ਹੈ, ਠੀਕ ਹੈ। ਉਹ ਜਦੋਂ ਮਰ ਜਾਂਦੀ ਹੈ ਤਾਂ ਉਹਦੀ ਮਰਨ ਦੀ ਖਬਰ ਮਿਲਦੀ ਹੈ, ਉਸ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਹੈ। ਫਿਰ ਇਸੇ ਤਰ੍ਹਾਂ ਹੀ ਉਹ ਕੈਨੇਡਾ ਆ ਜਾਂਦਾ। ਫਿਰ ਬਾਅਦ ਵਿੱਚ ਕੈਨੇਡਾ ਜਦੋਂ ਆਉਂਦਾ ਹੈ ਅਤੇ ਫਿਰ ਉਸ ਦੇ ਮਤਲਬ ਉਸ ਦੇ ਕੋਲ ਉੱਥੇ ਕੈਨੇਡਾ ਆਉਂਦਾ ਅਤੇ ਉੱਥੇ ਰਹਿਣ ਲੱਗ ਪੈਂਦਾ। ਉੱਥੇ ਰਣਜੀਤ ਸਿੰਘ ਮਿਲਦਾ ਅਤੇ ਉਹਦੀ ਮੌਤ ਹੋ ਜਾਂਦੀ ਹੈ। ਫਿਰ ਉਹ ਦੇਖਦੇ ਨੇ ਕਿ ਰਣਜੀਤ ਸਿੰਘ ਅਤੇ ਜਿਹੜੀ ਪਰਮੇਸ਼ਵਰ ਕੌਰ, ਉਹਨਾਂ ਦੀ ਸੇਮ ਮੌਤ ਹੋਈ ਹੈ। ਫਿਰ ਉਹ ਜਦੋਂ ਪੰਜਾਬ ਪੁਲਿਸ ਆਫੀਸਰ ਹੁੰਦੇ ਨੇ ਉਹ ਪੰਜਾਬ ਵਾਲੇ, ਉਹ ਫਿਰ ਕੀ ਮਤਲਬ ਸਾਰੀ ਉਹਨਾਂ ਦੇ ਜਦੋਂ ਉਹਦੇ ਹੋਰ ਟੈਸਟ ਕਰਵਾਏ ਜਾਂਦੇ ਨੇ ਰਣਜੀਤ ਸਿੰਘ ਦੇ, ਅਤੇ ਉਹਦੇ ਵਿੱਚ ਪਤਾ ਲੱਗਦਾ ਕਿ ਇੱਕ ਜ਼ਹਿਰ, ਬਹੁਤ ਵੱਡੇ ਟੈਸਟ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਇੱਕ ਜ਼ਹਿਰ ਹੁੰਦਾ ਹੈ ਕਿ ਜਿਹੜਾ ਕਿ ਬੰਦੇ ਦੇ ਸਰੀਰ ਦੇ ਵਿੱਚ ਫੈਲਦਾ ਹੈ, ਉਹ ਛੋਟੇ ਮੋਟੇ ਟੈਸਟਾਂ ਦੇ ਵਿੱਚ ਨਹੀਂ ਆਉਂਦਾ, ਕਿ ਉਸ ਜ਼ਹਿਰ ਦੇ ਨਾਲ ਇਸ ਦੀ ਮੌਤ ਕੀਤੀ ਗਈ ਹੈ, ਕਿ ਮੌਤ ਹੋਈ ਹੈ। ਅਤੇ ਉਹੀ ਉਹ ਉਸੇ ਤਰੀਕੇ ਨਾਲ ਹੀ ਉਹਦੀ ਮੌਤ ਰਣਜੀਤ ਉਸੇ ਦੀ ਪਰਮੇਸ਼ਵਰ ਨਾਲ ਉਹਦੀ ਮੌਤ ਹੋਈ ਹੁੰਦੀ ਹੈ।
ਅਤੇ ਉਹ ਕਹਿੰਦੇ ਕਿ ਕਿਵੇਂ ਹੋ ਸਕਦਾ ਕਿ ਇੱਕੋ ਤਰੀਕੇ ਨਾਲ ਦੋਵਾਂ ਦੀ ਮੌਤ ਹੋਈ। ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਇਹੀ ਤਾਂ ਹੋਣਗੇ ਉਹਦੇ ਵਿੱਚ ਪਰਮੇਸ਼ਵਰ ਦੇ ਉਹਦੀ ਤਾਂ ਪਰ ਸੰਸਕਾਰ ਕਰ ਦਿੱਤਾ ਗਿਆ ਸੀ, ਉਹਦਾ ਕੋਈ ਪੱਕਾ ਸਬੂਤ ਨਹੀਂ। ਫਿਰ ਉਹ ਪੰਜਾਬ ਆਉਂਦੇ ਆਫੀਸਰ, ਪੰਜਾਬ ਆਣ ਕੇ ਫਿਰ ਇਨਕੁਆਇਰੀ ਕਰਦੇ ਨੇ। ਜਿਹੜੇ ਉਹ ਬੱਚੇ ਦੱਬੇ ਹੁੰਦੇ, ਉਹ ਕਿ ਥੋੜ੍ਹੇ ਟਾਈਮ ਦੀ ਗੱਲ ਹੁੰਦੀ ਹੈ, ਬੱਚੇ ਦੱਬੇ ਹੁੰਦੇ ਆ ਅਤੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਰਾਹੀਂ ਕਿ ਦੱਬਿਆਂ ਨੂੰ ਕੱਢਦੇ ਨੇ ਅਤੇ ਉਹਨਾਂ ਦੇ ਟੈਸਟ ਕਰਵਾਏ ਜਾਂਦੇ। ਉਹੀ ਜਿਹੜਾ ਕੈਮੀਕਲ ਜ਼ਹਿਰ ਵਾਲਾ ਹੁੰਦਾ ਉਹ ਇਹਨਾਂ ਦੇ ਬੱਚਿਆਂ ਦੇ ਵਿੱਚ ਵੀ ਪਾਇਆ ਜਾਂਦਾ ਹੈ। ਫਿਰ ਪਤਾ ਲੱਗਦਾ ਹੈ ਕਿ ਹਾਂ, ਕਿ ਇਹ ਬੱਚਿਆਂ ਨੂੰ ਵੀ ਉਸੇ ਜ਼ਹਿਰ ਦੇ ਨਾਲ ਹੀ ਮਾਰਿਆ ਗਿਆ ਹੈ। ਜਿਹੜੀ ਤੀਸਰੀ ਪਤਨੀ ਦੀ ਮੌਤ ਹੋਈ ਹੁੰਦੀ ਹੈ, ਉਹਦਾ ਵੀ ਸੰਸਕਾਰ ਹੋ ਚੁੱਕਿਆ ਹੁੰਦਾ ਹੈ, ਪਰ ਉਹਦੀ ਮੌਤ ਦਾ ਵੀ ਜਦੋਂ ਪੁੱਛਿਆ ਜਾਂਦਾ ਹੈ ਤਾਂ ਉਹ ਵੀ ਦੱਸਦੇ ਨੇ ਕਿ ਹਾਂ, ਇਹਦੀ ਮੌਤ ਇਸ ਤਰ੍ਹਾਂ ਹੁੰਦੀ ਹੈ ਕਿ ਦੰਦ ਇਕੱਠੇ ਹੋ ਜਾਂਦੇ ਆ, ਲੱਕ ਮੁੜ ਜਾਂਦਾ ਜਾਂ ਇਸ ਤਰ੍ਹਾਂ ਕਰਕੇ ਹੀ ਮੌਤ ਹੋਈ ਹੈ। ਫਿਰ ਉਹ ਉਸ ਪਤਾ ਲੱਗ ਜਾਂਦਾ ਹੈ ਕਿ ਹੈ ਨਾ ਕਿ ਇੱਕੋ ਇਸ ਦੇ ਨਾਲ ਹੀ, ਹੈ ਨਾ, ਸੁਖਵਿੰਦਰ ਦੇ ਨਾਲ ਹੀ ਜੁੜਦੇ ਮਿਲਦੇ ਨੇ ਸਾਰੀਆਂ ਚੀਜ਼ਾਂ। ਫਿਰ ਜਦੋਂ ਚੈੱਕਅਪ ਕਰਾਇਆ ਜਾਂਦਾ ਇਹ ਚੀਜ਼ਾਂ ਦਾ, ਹੈ ਨਾ, ਅਤੇ ਫਿਰ ਉਹ ਪਤਾ ਕਰਦੇ ਨੇ ਕਿ ਜਿਵੇਂ ਸ਼ਹਿਰ ਦੇ ਪਸਾਰੀਆਂ ਕੋਲੋਂ ਕਿ ਇਹ ਜ਼ਹਿਰ ਕਿਹਦੇ ਪਾਇਆ ਜਾਂਦਾ। ਫਿਰ ਉਹ ਉੱਥੋਂ ਪਤਾ ਲੱਗਦਾ ਕਿ ਇਹ ਚੂਹਿਆਂ ਦੇ ਵਿੱਚ ਜ਼ਹਿਰ ਪਾਇਆ ਜਾਂਦਾ। ਉਹ ਪੰਜਾਬ ਦਾ ਕਿ ਕੈਨੇਡਾ ਵਿੱਚ ਉਹ ਜ਼ਹਿਰ ਨਹੀਂ ਮਿਲਦਾ, ਪੰਜਾਬ ਦੇ ਪੌਦਾ ਹੈ, ਉਸ ਨੂੰ ਉਹ ਜ਼ਹਿਰ ਲੱਗਦਾ ਹੈ ਕਿ ਜ਼ਹਿਰ ਦੇ ਉਹ ਬੀਜ ਹੁੰਦੇ ਨੇ ਅਤੇ ਉਹ ਜ਼ਹਿਰ ਹੁੰਦੇ ਨੇ ਕਿ ਉਹ ਖਾਣ, ਉਹ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਕਈ ਲੋਕ ਤੁਹਾਨੂੰ ਪਤਾ ਚੰਗੇ ਦੇਖਦੇ ਨੇ, ਕਈ ਮਾੜੇ ਦੇਖਦੇ ਨੇ। ਇਸ ਕਰਕੇ ਆਪਾਂ ਉਸ ਚੀਜ਼ ਜ਼ਹਿਰ ਦਾ ਨਾਂ ਜਾਂ ਉਸ ਬੂਟੇ ਦਾ ਨਾਂ ਨਹੀਂ ਦੱਸਾਂਗੇ, ਗੁਪਤ ਰੱਖਾਂਗੇ, ਕਿਉਂਕਿ ਇਸ ਨਾਲ ਜਿਸ ਨੇ ਵਧੀਆ ਸਿੱਖਿਆ ਲੈਣੀ ਉਹ ਵਧੀਆ ਲੈਂਦਾ, ਜਿਸ ਨੇ ਮਾੜੀ ਲੈਣੀ ਹੁੰਦੀ ਉਹ ਫਿਰ ਮਾੜੀ ਲੈ ਜਾਂਦਾ। ਇਸ ਕਰਕੇ ਆਪਾਂ ਉਹ ਜ਼ਹਿਰ ਨੂੰ ਗੁਪਤ ਰੱਖਦੇ। ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਉਹ ਬੀਜ ਦੇ ਕੇ ਇਹਨਾਂ ਨੂੰ ਮਾਰਿਆ ਗਿਆ ਹੈ। ਫਿਰ ਇਸੇ ਤਰ੍ਹਾਂ ਪਤਾ ਲੱਗਦਾ ਹੈ ਕਿ ਫਿਰ ਸੁਖਵਿੰਦਰ ਸਿੰਘ 'ਤੇ ਗੱਲ ਆਉਂਦੀ, ਸੁਖਵਿੰਦਰ ਸਿੰਘ 'ਤੇ ਇਨਕੁਆਇਰੀ ਹੁੰਦੀ ਪੂਰੀ ਕਿ ਉਹਨੂੰ ਲੈ ਕੇ ਜਾਂਦੇ ਨੇ। ਫਿਰ ਜਦੋਂ ਪਤਾ ਲੱਗਦਾ ਹੈ ਕਿ ਉਸ ਨੇ ਹੀ ਕਿ ਇਹਨਾਂ ਤਿੰਨਾਂ ਕਿ ਪਹਿਲਾਂ ਉਹਨੇ ਰਣਜੀਤ ਸਿੰਘ ਨੂੰ ਕਿ ਜਿਸ ਦਿਨ ਰਣਜੀਤ ਸਿੰਘ ਤੋਂ ਉਹਦੀ ਵਾਈਫ ਦੱਸਦੀ ਹੈ ਕਿ ਇਹਨੇ ਕਿ ਸੁਖਵਿੰਦਰ ਸਿੰਘ ਨੇ, ਲਖਵਿੰਦਰ ਕੌਰ ਰਣਜੀਤ ਸਿੰਘ ਦੀ ਜਿਹੜੀ ਵਾਈਫ ਸੀ, ਉਹ ਦੱਸਦੀ ਹੈ ਅਦਾਲਤ ਦੇ ਵਿੱਚ ਕਿ ਇਹਨਾਂ ਨੇ ਇੱਕ ਦਵਾਈ ਦਿੱਤੀ ਸੀ ਜਿਹੜੀ ਕਿ ਉਸਦੀ ਪਿੱਠ ਦਰਦ ਤੋਂ ਦਿੱਤੀ ਸੀ ਕਿ ਇਸ ਨਾਲ ਪਿੱਠ ਦਰਦ ਸਹੀ ਹੋ ਜਾਂਦੀ ਹੈ, ਅਤੇ ਇਹ ਦਵਾਈ ਸੁਖਵਿੰਦਰ ਸਿੰਘ ਨੇ ਦਿੱਤੀ ਸੀ ਅਤੇ ਉਹ ਦਵਾਈ ਉਹ ਬੀਜਾਂ ਦੀ ਸੀ, ਜਿਸ ਨੂੰ ਖਾਣ ਦੇ ਬਾਅਦ ਹੀ ਕੁਛ ਟਾਈਮ ਬਾਅਦ ਹੀ ਉਹਦੀ ਮੌਤ ਹੋ ਜਾਂਦੀ ਰਣਜੀਤ ਸਿੰਘ ਦੀ। ਇਸੇ ਤਰ੍ਹਾਂ ਹੀ ਉਸਨੇ ਆਪਦੀ ਪਤਨੀ ਨੂੰ ਮਾਰਿਆ ਹੁੰਦਾ ਹੈ, ਇਸੇ ਤਰ੍ਹਾਂ ਹੀ ਉਹ ਦੋ ਬੱਚਿਆਂ ਨੂੰ ਮਾਰਿਆ ਹੁੰਦਾ ਹੈ ਅਤੇ ਇਸੇ ਤਰ੍ਹਾਂ ਹੀ ਤੀਸਰੀ ਵਾਈਫ ਨੂੰ ਮਾਰਿਆ ਹੁੰਦਾ ਹੈ। ਫਿਰ ਜਦੋਂ ਸਾਰੀ ਪੋਲ ਖੁੱਲ੍ਹ ਜਾਂਦੀ, ਫਿਰ ਉਸ ਨੂੰ ਜਿਹੜੇ ਕੈਨੇਡਾ ਦੇ ਦੋ ਹੁੰਦੇ ਆ ਕੇਸ, ਉਸ ਦੀ ਵਾਈਫ ਵਾਲਾ ਅਤੇ ਉਸ ਦੇ ਜਿਹੜਾ ਮਿੱਤਰ ਵਾਲਾ, ਅਤੇ ਉਹਦੇ ਹਦਾਇਤ 'ਤੇ ਮਾਰਿਆ ਗਿਆ ਹੁੰਦਾ। ਰਣਜੀਤ ਸਿੰਘ ਉਹਦੇ 'ਤੇ ਬਹੁਤ ਹੀ ਜ਼ਿਆਦਾ ਵਿਸ਼ਵਾਸ ਕਰਦਾ ਸੀ ਸੁਖਵਿੰਦਰ ਸਿੰਘ ਨੇ, ਉਹਨੂੰ ਆਪਦਾ ਚਾਚਾ ਕਹਿੰਦਾ ਸੀ ਅਤੇ ਉਹਦੀ ਵਾਈਫ ਵੀ ਉਹਨੂੰ ਚਾਚਾ ਹੀ ਕਹਿੰਦੀ ਸੀ ਸੁਖਵਿੰਦਰ ਸਿੰਘ ਨੂੰ, ਅਤੇ ਬਹੁਤ ਹੀ ਜ਼ਿਆਦਾ ਵਿਸ਼ਵਾਸ ਕਰਦੇ ਸੀ। ਇਸ ਕਰਕੇ ਉਹਨਾਂ ਨੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਅਤੇ ਉਹਨਾਂ ਨਾਲ ਇਸ ਤਰ੍ਹਾਂ ਹੋ ਗਿਆ। ਫਿਰ ਉਸ ਨੂੰ ਉਹਨਾਂ ਦੋਵਾਂ ਦੀ ਜਿਹੜੀ ਹੁੰਦੀ ਏ, ਉਹ ਤਾਂ ਉਹਨਾਂ ਨੂੰ ਸਜ਼ਾ ਮਿਲ ਜਾਂਦੀ ਹੈ। ਕੈਨੇਡਾ ਵਾਲੇ, ਪੰਜਾਬ ਵਾਲੇ ਤਿੰਨੇ ਜਿਹੜੇ ਖੂਨ ਹੁੰਦੇ ਆ, ਜਿਹੜੇ ਕਤਲ ਹੁੰਦੇ ਆ, ਉਹਨਾਂ ਨੂੰ ਵਿੱਚ ਨਹੀਂ ਗਿਣਦੇ। ਉਹਨੇ ਆਪਦੇ ਬੱਚਿਆਂ ਦੀ ਇਸ ਕਰਕੇ ਮੌਤ, ਫਿਰ ਜਦੋਂ ਪੁੱਛਤਾਛ ਕੀਤੀ ਜਾਂਦੀ ਕਿ ਹਾਂ, ਤੂੰ ਕਿਉਂ ਮਾਰਿਆ, ਆਪਦੇ ਬੱਚਿਆਂ ਤੇਰਿਆਂ ਦਾ ਕੀ ਦੋਸ਼ ਸੀ, ਤੇ ਉਹ ਦੱਸਦਾ ਹੈ ਕਿ ਮੈਨੂੰ ਇਹ ਸੀ ਕਿ ਕੱਲ੍ਹ ਨੂੰ ਵੱਡੇ ਹੋਣਗੇ ਤਾਂ ਇਹ ਮੇਰੀ ਜ਼ਿੰਦਗੀ ਵਿੱਚ ਅੜਿੱਕਾ ਬਣਨਗੇ, ਕਿ ਹਾਂ ਕਿ ਫਿਰ ਹੌਲੀ ਹੌਲੀ ਪਤਾ ਸਾਰੀਆਂ ਚੀਜ਼ਾਂ ਦਾ ਲੱਗ ਜਾਂਦਾ ਹੈ ਨਾ। ਇਸ ਕਰਕੇ ਮੈਂ ਉਹਨਾਂ ਦਾ ਨਾਮ ਨਿਸ਼ਾਨ ਹੀ ਮਿਟਾ ਤਾ। ਅਤੇ ਉਹਨਾਂ ਦੇ ਵਾਈਫ ਨੂੰ ਕਿਉਂ ਮਾਰਿਆ, ਉਹ ਵੀ ਕਹਿੰਦਾ ਕਿ ਮੈਂ ਬਸ ਇੱਕ ਦਾਜ ਕਰਕੇ ਵਿਆਹ ਕਰਵਾਇਆ ਸੀ ਅਤੇ ਦਾਜ ਤੋਂ ਹੀ ਸਾਰਾ ਕੁਛ ਮੈਨੂੰ ਮਿਲ ਗਿਆ ਸੀ ਅਤੇ ਬਾਅਦ 'ਚ ਮੈਂ ਉਹਦੀ ਮੌਤ ਕਰਤੀ ਹੈ ਨਾ, ਕਿ ਇੰਨੀਆਂ ਹੈ ਨਾ ਵਾਈਫ ਵਗੈਰਾ ਇੰਨੀਆਂ ਨੂੰ ਸਾਂਭਣਾ ਵੀ ਔਖਾ ਹੁੰਦਾ ਹੈ ਨਾ। ਜੇ ਉਹਨੇ ਇਹ ਗੱਲ ਦੱਸੀ ਕਿ ਉਹਨੂੰ ਮੈਂ ਅੜਿੱਕਾ, ਉਹਦੇ ਤੋਂ ਬਸ ਮੈਨੂੰ ਪੈਸੇ ਦਾ ਲਾਲਚ ਸੀ, ਮੇਰਾ ਪੂਰਾ ਹੋ ਗਿਆ ਅਤੇ ਮੈਂ ਉਹਨੂੰ ਵੀ ਮਾਰਤਾ। ਅਤੇ ਫਿਰ ਜਿਹੜੇ ਉਹਨੇ ਆਪਦੀ ਪਤਨੀ ਦੇ 2 ਲੱਖ ਡਾਲਰ ਤਾਂ ਉਹਨੂੰ ਅਲੱਗ ਮਿਲੇ ਸੀ, ਜਿਹੜਾ ਉਹਨੇ ਬੀਮਾ ਕਰਾਇਆ ਸੀ, 18,000 ਡਾਲਰ ਉਹਨੇ ਉਹਦੇ 'ਤੇ ਲੋਨ ਲਿਆ ਹੋਇਆ ਸੀ ਆਪਦੀ ਪਤਨੀ 'ਤੇ, ਅਤੇ ਉਹ ਵੀ ਮਾਫ ਹੋ ਗਿਆ। ਉਹਨੇ ਇੱਕ ਪੈਸੇ ਦੀ ਖਾਤਰ ਇੰਨਾ ਕੁਛ ਕੀਤਾ, ਇੰਨੀਆਂ ਜ਼ਿੰਦਗੀਆਂ ਖਰਾਬ ਕੀਤੀਆਂ। ਅਤੇ ਤੁਸੀਂ ਦੇਖੋ ਕਿੱਥੋਂ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਤੋਂ ਇਹ ਸਾਰਾ ਕੁਛ ਇਨਕੁਆਰੀ ਹੋਈ ਅਤੇ ਇੰਨੇ ਵੱਡੇ ਹੈ ਨਾ ਮੁਜਰਮ ਫੜਿਆ ਗਿਆ। ਅਤੇ ਇੰਨਾ ਸ਼ਾਰਪ ਮਾਈਂਡ ਸੀ ਕਿ ਉਹਨੂੰ ਕੋਈ ਹੈ ਨਾ ਫੜ ਨਹੀਂ ਸੀ ਸਕਦਾ। ਅਤੇ ਵੀਡੀਓ ਕਿਸ ਤਰ੍ਹਾਂ ਲੱਗਾ ਜ਼ਰੂਰ ਦੱਸਿਓ। ਇਹ ਕਹਾਣੀ ਬਿਲਕੁਲ ਸੱਚੀ ਕਹਾਣੀ ਹੈਗੀ ਹੈ ਕੈਨੇਡਾ ਦੀ ਰਹਿਣ ਵਾਲੇ ਸੁਖਵਿੰਦਰ ਸਿੰਘ ਦੀ, ਅਤੇ ਉਸ ਨੂੰ ਬਾਅਦ 'ਚ ਸਜ਼ਾ ਹੋ ਜਾਂਦੀ ਹੈ। ਅਤੇ ਇਸੇ ਤਰ੍ਹਾਂ ਹੀ ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਕ੍ਰਾਈਮ ਸਟੋਰੀ ਦੇ ਨਾਲ। ਉਦੋਂ ਤੱਕ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।